ਜਿੱਥੇ ਹੜ੍ਹ ਇਲਾਕਿਆਂ ਵਿੱਚ ਜਿਹੜੇ ਆ ਹਰ ਪੰਜਾਬੀ ਸਿੰਗਰ ਪਹੁੰਚ ਰਿਹਾ, ਉੱਥੇ ਅੱਜ ਦੀਨਾਨਗਰ ਦੇ ਇਲਾਕੇ ਪਿੰਡ ਝਬਕਰਾ ਵਿਖੇ ਜਿੱਥੇ ਪੰਜਾਬੀ ਗਾਇਕ ਜਸਬੀਰ ਜੱਸੀ ਜੀ ਪਹੁੰਚੇ ਹਨ। ਉਹ ਕਾਫੀ ਦਿਨਾਂ ਤੋਂ ਜਿਹੜੀ ਸੇਵਾ ਕਰ ਰਹੇ ਹਨ, ਅੱਜ ਆਪਣੇ ਜ਼ਿਲ੍ਹੇ ਅੰਦਰ ਆ ਕੇ ਹੀ ਸੇਵਾ ਕਰ ਰਹੇ ਹਨ। ਇਸ ਮੌਕੇ ਮੇਰੇ ਨਾਲ ਪੰਜਾਬੀ ਗਾਇਕ ਜਸਬੀਰ ਜੱਸੀ ਜੀ ਨਾਲ ਗੱਲ ਕਰਨੇ। ਹਾਂਜੀ ਸਰ, ਤੁਸੀਂ ਅੱਜ ਆਏ ਹੋ ਆਪਣੇ ਜ਼ਿਲ੍ਹੇ ਅੰਦਰ, ਕਾਫੀ ਜਿਹੜੇ ਟਾਈਮ ਤੋਂ ਤੁਸੀਂ ਬਾਹਰਲੇ ਫਾਜ਼ਿਲਕਾ 'ਚ tarn taran ਸੇਵਾ ਕਰ ਰਹੇ ਹੋ, ਅੱਜ ਤੁਸੀਂ ਗੁਰਦਾਸਪੁਰ ਆਏ ਹੋ, ਕਿਵੇਂ ਵੇਖਦੇ ਹੋ?
ਭਾਜੀ, ਇੱਧਰ ਆ ਜਾਓ ਸਾਰੇ। ਬਸ ਹੁਣ ਪ੍ਰੋਬਲਮ ਤੇ ਇੱਕ ਪੈ ਹੀ ਗਈ ਆ ਜਿਹੜੀ ਇਹਨੂੰ- ਜਿਹਨੂੰ ਆਪਾਂ ਮੁਸ਼ਕਿਲ ਕਹਿੰਦੇ ਆ, ਤੇ ਉਹਦੇ ਵਿੱਚ ਸਾਰੇ ਲੋਕ ਸਾਥ ਦੇ ਰਹੇ। ਦੇਖੋ, ਸਭ ਲੋਕ ਖੜੇ ਆ, ਡਾਕਟਰ ਸਾਹਿਬ ਆਏ ਏਮਸ ਤੋਂ ਐਡੀ ਵੱਡੀ ਟੀਮ ਲੈ ਕੇ, ਇਹ ਇਹ ਲੋਕ ਆਏ ਆ ਤੇ ਇਹਦਾ ਮਤਲਬ ਕਿ ਲੋਕ ਨਾਲ ਖੜੇ ਨੇ ਇਹਨਾਂ ਦੇ ਇਹ ਮਨ ਤੋਂ। ਡਾਕਟਰ ਸਾਹਿਬ को कल हम कहाँ कहाँ लेके गए हैं, गांव में ਇੱਕਦਮ ਚਿੱਕੜ ਚ ਦੇ ਵਿੱਚ ਘੁੰਮ ਰਹੇ ਸੀਗੇ ਸਾਰੇ ਔਰ ਕਿੱਦਾਂ ਲੋਕਾਂ ਨੂੰ ਇਹਨਾਂ ਨੇ ਦੇਖਿਆ। ਮੈਂ ਤੇ ਮੈਂ ਇਹ ਸੋਚ ਰਿਹਾ ਕਿ ਇਹਨਾਂ ਨੂੰ ਹੋਰ ਵੀ ਪ੍ਰੋਬਲਮਸ ਦਾ ਪਤਾ ਚੱਲ ਰਿਹਾ ਕਿ ਕੀ ਕੀ ਪ੍ਰੋਬਲਮਸ ਨੇ ਲੋਕਾਂ ਦੀਆਂ, ਜਾਂ ਕੱਲੀ ਕੱਲੀ ਉਹਦੀ ਪ੍ਰੋਬਲਮ ਨਹੀਂ ਹੈ ਕਿ ਹੁਣ ਹੜ੍ਹ ਦੀ ਪ੍ਰੋਬਲਮ ਹੀ ਨਹੀਂ ਹੈ ਨਾ, ਬਾਕੀ ਵੀ ਵਿਚਾਰੇ ਕਈ ਬਿਮਾਰ ਨੇ। कल वो अ, जिनको आपने मलम पट्टी की है, वो बापू का
मॉइस्चर की वजह से फंगल इन्फेक्शन।
है ना, ना वो चल सकते हैं, कपड़े सारे भीग गए हैं ना, ਸਾਰਾ ਸਾਰਾ ਬੁਰਾ ਹਾਲ ਸੀਗਾ। ਉਹ ਵੀ ਉਹ ਵੀ ਇੱਕ ਅਲੱਗ ਵੀ ਉਹਨਾਂ ਦੀ ਵਿਚਾਰਿਆਂ ਦੀ ਸਮੱਸਿਆ ਵੀ ਉਹ ਇਕੱਲੇ ਨੇ, ਬੇਟਾ ਉਹਨਾਂ ਦਾ ਮਰ ਗਿਆ ਹੈ ਨਾ, ਬੇਟੀ ਵਿਆਹੀ ਹੋਈ ਹੈ ਕਿਤੇ, ਤੇ ਉਹ ਵੀ ਪ੍ਰੋਬਲਮਸ ਦਾ ਪਤਾ ਲੱਗ ਰਿਹਾ। ਫਿਰ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਮੈਂ ਇਹ ਸੋਚ मैं डॉक्टर साहब एक सोच रहा था कल कि जैसे वो बुजुर्गों का हम मिले, उनका ने देखा आपने वो सिन और जो काफ कितना टाइट था, है ना, सिस्टम पर। मैं सोच रहा था कि देखो, एक हमारा कल्चर पहले था यहाँ पर कि बच्चे बहुत माँ बाप के साथ, अपने दादों के साथ, अपने ग्रैंड पेरेंट्स के साथ ना बहुत बच्चे जो हैं वो अटैच होते थे। तो हम जब हम छोटे थे तो हमें हमारे दादे, हमारे ताया जो हैं, वो कहते थे कि हमारे ऊपर चढ़ जाओ, पीठ के ऊपर मालिश करो, है ना। वो कल्चर खत्म हो गया है। मैं कल वो फील कर रहा था कि वो कल्चर अब खत्म हो गया है। हाँ, हर ब- बच्चा जो है वो फोन पे लगा हुआ है, हर एक अपने अपने तरीके से। तो देखो, कोशिश कर रहे हैं डॉक्टर साहब।
ਤੁਹਾਡਾ ਆਪਣਾ ਇੱਕ ਜੱਦੀ ਜ਼ਿਲ੍ਹਾ ਗੁਰਦਾਸਪੁਰ, ਕਿਉਂਕਿ ਤੁਸੀਂ ਵੀ ਜੰਮਪਲ ਗੁਰਦਾਸਪੁਰ ਜ਼ਿਲ੍ਹੇ ਦੇ ਹੀ ਹੋ।
ਜੀ।
ਅੱਜ ਜਿਹੜੇ ਕੈਂਪ ਹੈ ਲਗਾਤਾਰ ਹੁਣ ਅੱਗੇ ਜਾਰੀ ਰਹਿਣਗੇ?
ਜੀ ਜੀ ਬਿਲਕੁਲ, ਮੈਂ ਤਾਂ ਉਹਨਾਂ ਨੂੰ ਰਿਕੁਐਸਟ ਕਰ ਰਿਹਾ ਸਾਰੇ ਡਾਕਟਰ ਸਾਹਿਬ ਉਹਨਾਂ ਨੂੰ ਕਿ ਤੁਸੀਂ ਮਹੀਨੇ ਬਾਅਦ ਇੱਕ ਵਾਰੀ ਫੇਰ ਆਓ ਤੇ ਫਿਰ ਹੋਰ ਜਿਹੜੀਆਂ ਪ੍ਰੋਬਲਮਸ ਵਧਣੀਆਂ ਹੋਣ। ਅਜੇ ਤੇ ਲੋਕਾਂ ਨੂੰ ਪਾਣੀ ਚੋਂ ਨਿਕਲਣਾ ਹੀ ਮੁਸ਼ਕਲ ਹੈ ਨਾ, ਪਾਣੀ ਚੋਂ ਨਿਕਲਣਾ ਹੀ ਇੱਕ ਉਹਨਾਂ ਵਾਸਤੇ ਮੁਸ਼ਕਲ ਹੈ, ਤੇ ਹੁਣ ਜਿਹੜੀਆਂ ਬਾਕੀ ਪ੍ਰੋਬਲਮਸ ਨੇ ਉਹਨਾਂ ਵਾਸਤੇ ਵੀ ਇਹ ਡਾਕਟਰ ਸਾਹਿਬ ਆਉਣਗੇ, ਸਰਵੇ ਕਰਨਗੇ ਕੀ ਕੀ ਪ੍ਰੋਬਲਮ ਆਉਂਦੀਆਂ। जब डॉक्टर साहब बता रहे थे कि पानी की है ना, कि पानी गंदा हो गया है है ना, उसकी अवेयरनेस का लोगों को बताना है। ਉਹ ਤੁਹਾਡਾ ਮੀਡੀਆ ਜਿਹੜਾ ਹੈਗਾ, ਮਤਲਬ ਉਹ ਵਾਲਾ ਮੀਡੀਆ ਨਹੀਂ ਜਿਹੜਾ ਫਲੈਸ਼ਸ ਕਰਦਾ, ਮਤਲਬ ਜਿਹੜਾ ਚੰਗਾ ਮੀਡੀਆ ਉਹ ਅਹ, ਆਪਣੀ ਜ਼ਿੰਮੇਵਾਰੀ ਸਮਝ ਕੇ ਲੋਕਾਂ ਦੇ ਵਿੱਚ ਅਵੇਅਰਨੈਸ ਫੈਲਾਏ। ਲੋਕੀ ਜਦੋਂ ਰੀਲਾਂ ਦੇਖਣ, ਉਹਨਾਂ ਨੂੰ ਪਤਾ ਲੱਗੇ ਕਿ ਪਾਣੀ ਜਿਹੜਾ ਉਹਨੂੰ ਗਰਮ ਕਰਕੇ ਪੀਣਾ ਹੈ ਜਾਂ ਪਾਣੀ ਕੋ ਗਰਮ ਕਰਕੇ ਹੀ ਰੱਖਣਾ ਹੈ, ਤੇ ਉਹ ਬਿਮਾਰੀਆਂ ਤੋਂ ਦੂਰ ਹੋ ਸਕਦੇ। ਬਾਕੀ ਇਹ ਅਮਰਪ੍ਰੀਤ ਜੀ ਆਓ ਭਾਜੀ, ਇੱਥੇ ਨਾਲ ਆਓ, ਇਹ ਟੀਮ ਆਈ ਹੈ ਹੁਣ ਤੇ ਤੁਸੀਂ ਬੋਲੋ, ਦੱਸੋ ਕੁਝ।
ਮੇਰਾ ਲਾਸਟ ਸਵਾਲ, ਜਿਵੇਂ ਆਉਣ ਵਾਲੇ ਦਿਨਾਂ ਵਿੱਚ ਆ ਲੋਕਾਂ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਹੋਰ ਵੀ ਜਿੱਦਾਂ ਮਕਾਨ ਢੱਠੇ, ਉਹਨਾਂ 'ਚ ਵੀ ਮਦਦ ਕਰੋਗੇ?
ਗਲੋਬਲ ਸਿੱਖਸ। ਹਾਂਜੀ, ਜ਼ਰੂਰ ਕਰਾਂਗੇ ਭਾਜੀ, ਉਹਦਾ ਸਰਵੇ ਹੋ ਜੇ ਨਾ। ਹੁਣ ਉਹ ਅਗਰ ਇਮੋਸ਼ਨਲ ਹੋ ਕੇ ਅਸੀਂ ਹੁਣ ਮੈਂ ਕੁਝ ਲੋਕਾਂ ਨੂੰ ਦੇਖ ਰਿਹਾ, ਉਹ ਪੈਸੇ ਵੰਡੀ ਜਾ ਰਹੇ, ਪੈਸੇ ਵੰਡੀ ਜਾ ਰਹੇ। ਇੱਕ ਪਿੰਡ ਦੇ ਵਿੱਚ ਕਿੰਨੇ ਕੁ ਪੈਸੇ ਹੁਣ, ਜਿੰਨੇ ਇੱਥੇ ਬੰਦੇ ਖੜੇ ਆ, ਅਸੀਂ ਜਿੰਨਾ ਮਰਜ਼ੀ ਗੱਡੀ ਭਰ ਕੇ ਇਹਨਾਂ ਨੂੰ ਪੈਸੇ ਵੰਡ ਦਈਏ ਤਾਂ ਵੀ ਮਤਲਬ ਥੋੜੇ ਨੇ ਉਹ। ਤਾਂ ਉਹ ਕੋਈ ਤਰੀਕਾ ਨਹੀਂ ਹੈ, ਪਲੈਨਿੰਗ ਦੀ ਜ਼ਰੂਰਤ ਹੈ। ਪਲੈਨਿੰਗ ਕਰਕੇ ਇੱਕਦਮ ਪੂਰਾ ਪਲਾਨ ਕਰਕੇ ਫਿਰ ਫੀਲਡ ਵਿੱਚ ਆਉਣਾ ਚਾਹੀਦਾ, ਫਿਰ ਲੋਕਾਂ ਨੂੰ ਬੈਠਣਾ ਚਾਹੀਦਾ ਸਾਰਿਆਂ ਨੂੰ। ਮੈਂ ਤਾਂ ਇਹਨਾਂ ਨੂੰ ਅੱਜ ਦੇਖੋ ਪੁੱਛੋ ਇਹਨਾਂ ਨੂੰ, ਅਮਰਪ੍ਰੀਤ ਜੀ ਨੂੰ, ਇਹਨਾਂ ਨੂੰ ਕਿਹਾ ਵੀ ਤੁਸੀਂ ਸਾਰੀਆਂ ਸੰਸਥਾਵਾਂ ਜਿਹੜੀਆਂ ਵੱਡੇ ਤਰੀਕੇ ਨਾਲ ਕੰਮ ਕਰ ਰਹੀਆਂ ਉਹ ਬੈਠੋ, ਇਕੱਠੇ ਹੋਵੋ, ਸਰਕਾਰ ਇਕੱਠੀ ਹੋਵੇ, then ਜਿਹੜੇ ਬਾਬੇ ਕੰਮ ਕਰ ਰਹੇ ਆ ਉਹ ਇਕੱਠੇ ਹੋਣ, ਹਨਾ, ਤੇ ਸਾਰੇ ਲੋਕ ਮਦਦ ਤੇ ਕਰਨਾ ਚਾਹ ਰਹੇ ਆ ਪਰ ਉਹਨਾਂ ਕੋਲ ਪਲੈਨਿੰਗ ਨਹੀਂ ਹੈ। ਹੁਣ ਇੰਨੀਆਂ ਟਰਾਲੀਆਂ ਪਿੰਡਾਂ ਦੇ ਵਿੱਚ ਕੱਲ੍ਹ ਘੁੰਮ ਰਹੀਆਂ ਸੀਗੀਆਂ ਕਿ ਉਹ ਉੱਥੇ ਜਿਹੜੇ ਡਾਕਟਰਸ ਨੇ ਉਹਨਾਂ ਨੂੰ ਵਿਚਾਰੇ ਨੂੰ ਕਿਉਂਕਿ ਉਹ ਆ ਕੇ ਰਾਸ਼ਨ ਸੁੱਟਣ ਲੱਗ ਜਾਂਦੇ, ਲੋਕੀ ਉਹ ਰਾਸ਼ਨ ਫੜਨ ਲੱਗ ਜਾਂਦੇ ਹਨਾ। ਤਾਂ ਇਹ ਕੋਈ ਪਲੈਨਿੰਗ ਨਹੀਂ ਹੈ ਨਾ ਇਸ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਨੇ, ਤਾਂ ਪਲੈਨਿੰਗ ਕਰਕੇ ਫਿਰ ਮੇਰੇ ਖਿਆਲ ਫੀਲਡ 'ਚ ਆਉਣਾ ਚਾਹੀਦਾ। ਬਾਕੀ ਇਹ
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ ਵਰਗਾ ਹੀ ਮੈਸੇਜ ਹੈ। ਇਹ ਇੰਪੋਰਟੈਂਟ ਮੈਸੇਜ ਇਹੀ ਹੈ ਕਿ ਜੋ ਰੋਲ ਭਾਜੀ ਪਲੇ ਕਰ ਰਹੇ ਨੇ ਕੋਆਰਡੀਨੇਸ਼ਨ ਦਾ, ਇਸ ਟਾਈਮ ਮੈਨੂੰ ਲੱਗਦਾ ਉਹੀ ਧੂਰਾ ਚਾਹੀਦਾ ਸਾਨੂੰ ਪੰਜਾਬ ਨੂੰ। ਸੋ ਜਿਹੜੀਆਂ ਵੀ ਆਰਗੇਨਾਈਜੇਸ਼ਨਸ, ਜਿਵੇਂ ਭਾਜੀ ਨੇ ਕਿਹਾ ਕਿ ਇੱਕ ਪਲੇਟਫਾਰਮ ਦੇ ਕੋਆਰਡੀਨੇਸ਼ਨ ਦੇ ਨਾਲ ਚੱਲਣ, ਉਹ ਜਿਹੜੀ ਏਡ ਹੈ ਨਾ, ਮੈਨੂੰ ਲੱਗਦਾ ਕਿ ਅਗਰ ਕੋਆਰਡੀਨੇਸ਼ਨ ਨਾਲ ਚੱਲਾਂਗੇ ਨਾ ਤੇ ਇੱਕ ਇੱਕ ਪਰਿਵਾਰ ਨੂੰ ਅਸੀਂ ਭਾਵੇਂ ਦੋ ਦੋ ਸਾਲ ਦਾ ਰਾਸ਼ਨ ਦੇ ਸਕਦੇ ਹਾਂ ਜੇ ਕੋਆਰਡੀਨੇਸ਼ਨ ਨਾਲ ਚੱਲਦੇ ਹਾਂ। ਤੇ ਜੇ ਆਪਾਂ ਇਦਾਂ ਹੀ ਮਤਲਬ ਪਲੈਨਿੰਗ ਦੇ ਨਾਲ ਵਿਦਆਊਟ ਪਲੈਨਿੰਗ ਚੱਲਦੇ ਹਾਂ ਤੇ ਸ਼ਾਇਦ ਆਪਾਂ ਉਹੀਓ ਹਰ ਮਹੀਨੇ ਗੇੜਾ ਲਾਈ ਚੱਲਾਂਗੇ ਤੇ ਉਹ ਵੀ ਕਹਿਣਗੇ ਸਾਨੂੰ ਦੇਈ ਚੱਲੋ ਤੇ ਕਿਸੇ ਨੂੰ ਪ- ਪੱਲੇ ਵੀ ਨਹੀਂ ਪੈਣਾ। ਸੋ ਇਹ ਪਲੈਨਿੰਗ ਦੀ ਲੋੜ ਹੈ। ਔਰ ਜੋ ਅਸੈਸਮੈਂਟ ਦਾ ਜਿਹੜਾ ਪਾਰਟ ਹੁੰਦਾ ਨਾ, ਹੁਣ ਜਿਵੇਂ ਤੁਸੀਂ ਪੁੱਛ ਰਹੇ ਹੋ ਘਰਾਂ ਦੀਆਂ ਛੱਤਾਂ ਜਾਂ ਘਰ ਚੋ ਰਹੇ ਨੇ, ਹੁਣ ਅਸੀਂ ਨਾਲ ਦੇ ਪਿੰਡ 'ਚ ਆ ਜੋਗਰ ਦੇ ਵਿੱਚੋਂ ਹੀ ਆ ਰਹੇ ਹਾਂ ਤੇ ਭਾਈ ਦਾ ਫੋਨ ਆ ਗਿਆ, ਅਸੀਂ ਉੱਥੇ ਪਰਿਵਾਰ ਨੂੰ ਮੱਝ ਡਿਲੀਵਰ ਕਰਕੇ ਆਏ ਹਾਂ। ਉਹਨਾਂ ਦੀ ਪੂਰੇ ਪਿੰਡ 'ਚੋਂ ਇੱਕੋ ਹੀ ਪਸ਼ੂ ਸੀਗਾ ਜਿਹਦਾ ਨੁਕਸਾਨ ਹੋਇਆ ਸੀ। ਸੋ ਅਸੀਂ ਅਸੈਸਮੈਂਟ ਕਰ ਰਹੇ ਹਾਂ, ਇਹ ਨਹੀਂ ਕਿ ਮੱਝਾਂ ਲੈ ਕੇ ਪਿੰਡ 'ਚ ਪਹੁੰਚ ਗਏ ਐਵੇਂ ਤਾਂ ਸਾਰੇ ਹੀ ਲੋੜਵੰਦ ਨੇ, ਸਾਰਿਆਂ ਨੂੰ ਹੀ ਚਾਹੀਦਾ। ਬਹੁਤ ਗਰੀਬੀ ਦੇ ਪਰਿਵਾਰ ਹੈਗੇ ਨੇ ਜਿਹੜੇ ਗਰੀਬੀ ਰੇਖਾ ਤੋਂ ਨੀਚੇ ਵੀ ਨੇ, ਪਰ ਜਿਨ੍ਹਾਂ ਦਾ ਨੁਕਸਾਨ ਇਹਨਾਂ ਹੜ੍ਹਾਂ ਕਰਕੇ ਹੋਇਆ ਤੇ ਉਹਦੀ ਅਸੈਸਮੈਂਟ ਦੀ ਲੋੜ ਹੁੰਦੀ ਹੈ। ਸਾਡੀਆਂ ਗਿਆਰਾਂ ਟੀਮਾਂ ਇਸ ਟਾਈਮ ਅਸੈਸਮੈਂਟ ਕਰ ਰਹੀਆਂ, ਅਸੈਸਮੈਂਟ ਤੋਂ ਬਾਅਦ ਹੀ ਅਸੀਂ ਕੁਝ ਦੇ ਪਾਵਾਂਗੇ, ਚਾਹੇ ਇਸ ਦੇ ਵਿੱਚ ਘਰ ਸਮਾਂ ਲੱਗ ਜੇ, ਪਰ ਐਗਜ਼ੈਕਟਲੀ ਹੱਥਾਂ ਦੇ ਵਿੱਚ ਉਹਨਾਂ ਹੱਥਾਂ 'ਚ ਜਾਵੇ ਜਿਹੜੇ ਇਹਨਾਂ ਦੇ ਅਸਲੀ ਹੱਕਦਾਰ ਨੇ।
ਹਮ ਔਰ ਮੈਂ ਮੈਂ ਡਾਕਟਰ ਸਾਹਿਬ ਹੁਣਾਂ ਨਾਲ ਵੀ ਕੱਲ੍ਹ ਡਿਸਕਸ ਕਰ ਰਿਹਾ ਸੀ, ਇੱਕ ਟਰਾਮਾ ਵੀ ਹੈ, ਇਹ ਇੱਕ ਟਰਾਮਾ ਵੀ ਹੈ ਜਿਸ ਤੋਂ ਨਿਕਲਣਾ, ਕਿਉਂਕਿ ਐਮਰਜੈਂਸੀ ਹੈ ਨਾ, ਐਕਸੀਡੈਂਟ ਹੋ ਗਿਆ ਨਾ, ਐਕਸੀਡੈਂਟ ਵਿੱਚੋਂ ਟਰਾਮੇ ਜੋ ਆਪਾਂ ਕਿੰਨੇ ਦਿਨਾਂ ਬਾਅਦ ਨਿਕਲਦੇ ਹਾਂ, ਕਿੰਨੇ ਦਿਨ ਲੱਗ ਜਾਂਦੇ ਆ, ਉਹ ਮੈਂਟਲ ਟਰਾਮਾ ਹੈ ਉਹਨੂੰ, ਔਰ ਗ੍ਰੇਸਫੁਲੀ ਵੀ ਨਿਕਲਣਾ, ਆਪਣੀ ਸ਼ਾਨ ਵੀ ਨਾ ਜਾਏ, ਆਪਣੀ ਪੰਜਾਬੀਆਂ ਦੀ ਪੰਜਾਬੀਅਤ ਵੀ ਨਾ ਜਾਏ, ਹਨਾ, ਨੀਚੇ ਵੀ ਨਾ ਲੱਗ ਕੇ ਅਸੀਂ ਕੰਮ, ਕਿਉਂਕਿ ਪੰਜਾਬੀ ਜਿਹੜੇ ਆ ਉਹ ਥੋੜੇ ਅਪਕਮਿੰਗ ਤਾਂ ਹੁੰਦੇ ਹੀ ਆ ਨਾ, ਮਤਲਬ ਬਾਹਰ ਨਿਕਲ ਕੇ ਆਉਂਦੇ ਆ ਥੋੜੇ, ਅਸੀਂ ਕਈ ਵਾਰੀ ਲਾਊਡ ਕਹਿੰਦੇ ਆ, ਪਰ ਉਹ ਉਹ ਵੀ ਇੱਕ ਉਹਨਾਂ ਦਾ ਇੱਕ ਸਟਾਈਲ ਹੈ, ਕਿ ਉਹ ਉਹ ਦਿਖਾਵਾ ਵੀ ਕਰਦੇ ਆ, ਬਟ ਉਹ ਚੜ੍ਹਦੀ ਕਲਾ ਵਿੱਚ ਵੀ ਰਹਿੰਦੇ ਆ, ਤੇ ਉਹ ਵੀ ਉਹਨਾਂ ਦਾ ਪ੍ਰਾਈਡ ਜਿਹੜਾ ਉਹ ਵੀ ਕਾਇਮ ਰਹੇ, ਉਹ ਉਹ ਚੀਜ਼ਾਂ ਜਿਹੜੀਆਂ। ਤੇ ਦੂਸਰਾ ਕੀ ਹੈ, ਕਈ ਲੋਕ ਜਿਹੜੇ ਭਾਜੀ ਜੋ ਕਹਿ ਰਹੇ ਸੀ, ਕਈ ਲੋਕ ਰਾਸ਼ਨ ਇਕੱਠਾ ਕਰ ਰਹੇ ਆ, ਕਈ ਲੋਕ ਰਾਸ਼ਨ ਮੰਗ ਵੀ ਨਹੀਂ ਰਹੇ।
ਹੂੰ
हम मांग भी नहीं रहे,
कुछ ऐसे लोग हैं जो नहीं मांग रहे, ना वो इकट्ठा कर रहे हैं, ना वो मांग रहे हैं, वो पानी भी नहीं मांग रहे। वो उनको लग रहा है कि हम ਅਸੀਂ ਹਮ ਮੈਨੇਜ ਕਰ लेंगे।
मैनेज कर लेंगे।
ਤਾਂ ਇਹ ਅਲੱਗ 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 ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੁਣ ਆ ਰਹੀਆਂ। ਅਜੇ ਤੇ ਮੈਨੂੰ ਲੱਗਦਾ ਪੰਦਰਾਂ ਦਿਨ ਸਰਵੇ 'ਚ ਲੱਗੇਗਾ ਤੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕੀ ਨੁਕਸਾਨ ਹੋਇਆ ਤੇ ਕਿਵੇਂ ਇਹਨੂੰ ਪ- ਇਹਦੀ ਭਰਪਾਈ ਕਰ ਸਕਦੇ ਹਾਂ।
ਬਿਲਕੁਲ।
Thank you.
ਇਹ ਸਨ ਮੇਰੇ ਨਾਲ ਜਸਬੀਰ ਜੱਸੀ, ਪੰਜਾਬੀ ਗਾਇਕ, ਔਰ ਉਹਨਾਂ ਦੇ ਜਿਹੜੀ ਟੀਮ, ਗਲੋਬਲ ਟੀਮ ਹੈ ਜਿਹੜੇ ਕਰ ਰਹੇ ਨੇ ਸਾਰੀ ਸਰਵਿਸ। ਉਹਨਾਂ ਵੱਲੋਂ ਇਹੋ ਦੱਸਿਆ ਗਿਆ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜਾ ਲਗਾਤਾਰ ਲੋਕਾਂ ਦੀ ਜਿਹੜੀ ਹੈਲਪ ਕੀਤੀ ਜਾਏਗੀ ਅਤੇ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਣ ਨਹੀਂ ਦਿੱਤੀ ਜਾਏਗੀ। ਕੈਮਰਾਮੈਨ ਰਾਜਨ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਪਿੰਡ ਝਵਕਰਾ, ਦੀਨਾਨਗਰ, ਗੁਰਦਾਸਪੁਰ।